ਤਾਂ ਪਹਿਲਾਂ ਵੀ ਲੈਂਦੇ ਰਹੇ ਨੇ ਸਮੇਂ-ਸਮੇਂ ਦੀਆਂ ਸਰਕਾਰਾਂ, ਜੋ ਪੰਜਾਬ ਦੇ ਆਰਥਿਕ ਹਾਲਾਤ ਨੇ, ਕੀ ਫਿਰ ਕਾਂਗਰਸ ਜਿਹੜੀ ਸਰਕਾਰ ਸੀਗੀ ਕਾਂਗਰਸ ਦੀ, ਉਹਨਾਂ ਨੇ ਕਰਜ਼ਾ ਮੋੜਤਾ ਸੀ?
ਹਾਂ, ਇਹ ਵੀ ਆਪਣਾ ਚੱਠਾ ਸਾਹਿਬ ਗੱਲ ਨੋਟ ਕਰਨ ਵਾਲੀ ਹੈ ਵੀ ਜੋ ਪੰਜਾਬ ਦੇ ਸਿਰ ਕਰਜ਼ਾ ਚੜ੍ਹਿਆ ਹੈ, ਕਰਜ਼ਾ ਚੜ੍ਹਿਆ ਹੈ, ਸਾਰੇ ਲੋਕ ਇਸੇ ਗੱਲ ਦਾ ਰੋਣਾ ਰੋ ਰਹੇ ਨੇ। ਮਤਲਬ ਇਹ ਸਾਰਾ ਮਤਲਬ ਜੋ ਪਵਾੜੇ ਦੀ ਜੜ੍ਹ ਹੈ, ਇਹ ਕਾਂਗਰਸ ਪਾਰਟੀ ਹੀ ਹੈ।
ਹੂੰ ਹੂੰ
ਜੋ ਹੁਣ ਤੱਕ ਜੋ ਪੰਜਾਬ ਹੈ ਆਪਣਾ ਕਰਜ਼ੇ ਦੀ ਮਾਰ ਹੇਠ ਚੱਲਿਆ ਆ ਰਿਹਾ ਹੈ, ਤੇ ਇਹ ਜੋ ਸਾਰੀ ਸੂਈ ਹੈ ਕਾਂਗਰਸ ਸਰਕਾਰ ਦੇ ਵੱਲ ਘੁੰਮਦੀ ਹੈ।
ਹੂੰ
ਤੇ ਮੈਂ ਪਹਿਲਾਂ ਵੀ ਦੱਸਿਆ ਸੀ ਵੀ ਜਦੋਂ ਚੁਰਾਸੀ ਦੇ ਹਾਲਾਤ ਬਹੁਤ ਕਾਂਗਰਸ ਪਾਰਟੀ ਦੀਆਂ ਮਾੜੀਆਂ ਨੀਤੀਆਂ ਕਰਕੇ ਆਪਣਾ ਪੰਜਾਬ ਦੇ ਵਿੱਚ ਮਾੜੇ ਹਾਲਾਤ ਬਣ ਗਏ ਕਾਂਗਰਸ ਪਾਰਟੀ ਕਰਕੇ, ਤੇ ਉਦੋਂ ਫਿਰ ਜੋ ਪੰਜਾਬ ਦੇ ਵਿੱਚ ਮਿਲਟਰੀ ਬੀ ਐਸ ਐਫ C R P ਭੇਜੀ ਸੈਂਟਰ ਨੇ, ਭਾਵੇਂ ਪੰਜਾਬ ਦੇ ਲੋਕਾਂ ਨੇ ਉਹਨਾਂ ਵਿਰੋਧ ਕੀਤਾ ਸੀ, ਪੰਜਾਬ ਦੇ ਲੋਕਾਂ ਨੇ ਨਹੀਂ ਸੀ ਕਿਹਾ ਵੀ ਸਾਡੀ ਰੱਖਿਆ ਵਾਸਤੇ ਇਹਨਾਂ ਨੂੰ ਭੇਜੋ, ਉਹ ਧੱਕੇ ਨਾਲ ਹੀ ਭੇਜੀਆਂ ਪੰਜਾਬੀ ਨੌਜਵਾਨਾਂ ਦਾ ਘਾਣ ਕਰਨ ਵਾਸਤੇ।
ਹੂੰ
ਤੇ ਉਹ ਫਿਰ ਧੱਕੇ ਦੇ ਨਾਲ ਹੀ ਕਾਂਗਰਸ ਸਰਕਾਰ ਨੇ, ਜਿਵੇਂ ਹੁਣ ਜੋ ਰਾਜਾ ਵੜਿੰਗ ਜੀ ਨੇ, ਉਹ ਬੜੇ ਜ਼ੋਰ ਸ਼ੋਰ ਨਾਲ ਮੁੱਦਾ ਉਠਾ ਰਹੇ ਨੇ ਤੇ ਆਪਣੇ ਆਪ ਨੂੰ ਬੜਾ ਪਾਕ ਪਵਿੱਤਰ ਸਮਝ ਰਹੇ ਨੇ ਕਾਂਗਰਸ ਪਾਰਟੀ ਨੂੰ, ਤੇ ਕਾਂਗਰਸ ਪਾਰਟੀ ਨੇ ਧੱਕੇ ਨਾਲ ਹੀ ਉਹ ਜੋ ਸਾਰੀ ਸੈਨਾ ਬੀ ਐਸ ਮਿਲਟਰੀ ਸੀ, ਉਸਦਾ ਜੋ ਖਰਚਾ ਹੋਇਆ ਸੀ ਧੱਕੇ ਨਾਲ ਪੰਜਾਬ ਸਰਕਾਰ ਦੇ ਉੱਤੇ ਥੋਪ ਦਿੱਤਾ ਸੀ।
ਹੂੰ ਜੀ।
ਉਦੋਂ ਤੋਂ ਹੀ ਇਹ ਜੋ ਆਪਣਾ ਪੰਜਾਬ ਹੈ ਕਰਜ਼ੇ ਦੀ ਮਾਰ ਹੇਠ ਆ ਰਿਹਾ ਹੈ, ਹੁਣ ਤੱਕ ਉੱਠ ਨਹੀਂ ਸਕਿਆ, ਉੱਭਰ ਨਹੀਂ ਸਕਿਆ।
ਹੂੰ।
ਤੇ।